ਧਰਤੀ ਦੇ ਉੱਤੇ ਅਸੀਂ ਬੈਠੇ ਹਾਂ, ਇਸ ਪਾਵਨ ਨਗਰੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਵੀ ਸੁਭਾਇਮਾਨ ਹੈ। ਔਰ ਬਾਣੀ ਦੇ ਵਿੱਚ ਭੱਟ ਸਾਹਿਬ ਨੇ ਇਸ ਨਗਰ ਨੂੰ ਗੋਬਿੰਦਪੁਰੀ ਦੇ ਨਾਲ ਤੁਲਨਾ ਦਿੱਤੀ ਹੈ। ਗੋਬਿੰਦਪੁਰੀ ਭਾਵ ਅਕਾਲ ਪੁਰਖ ਦੀ ਨਗਰੀ, ਪਰਮੇਸ਼ਵਰ ਦੀ ਨਗਰੀ ਦੇ ਨਾਲ ਤੁਲਨਾ ਗੋਬਿੰਦਵਾਲ ਸਾਹਿਬ ਨੂੰ ਦੇ ਕੇ ਬਾਣੀ ਦੇ ਵਿੱਚ ਇਸ ਦਾ ਸਤਿਕਾਰ ਕੀਤਾ ਗਿਆ। ਔਰ ਭਾਈ ਗੁਰਦਾਸ ਜੀ ਨੇ ਵੀ ਇਸ ਨਗਰੀ ਦਾ ਨਾਂ ਜਿਹੜਾ ਆਪਣੀਆਂ ਵਾਰਾਂ ਦੇ ਵਿੱਚ ਲਿਖਿਆ, ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ। ਤੇ ਭੱਟ ਸਾਹਿਬ ਕਹਿੰਦੇ ਨੇ, ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਿਪਾਸ ਬਣਾਇਓ। ਇਹ ਉਹ ਪਾਵਨ ਨਗਰੀ ਹੈ। ਇਸ ਨਗਰੀ ਦੇ ਵਿੱਚ ਅੱਜ ਤੋਂ 450 ਸਾਲ ਪਹਿਲੋਂ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੋਤੀ ਜੋਤ ਸਮਾਏ। ਇਸ ਪਾਵਨ ਪਵਿੱਤਰ ਨਗਰੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਇਹਨਾਂ ਪਾਵਨ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਪਾਏ। ਬੜੀ ਪਵਿੱਤਰ ਨਗਰੀ ਹੈ ਸਾਧ ਸੰਗਤ ਜੀ। ਔਰ ਅਸੀਂ ਇਸ ਨਗਰੀ ਦੇ ਵਿੱਚ 450 ਸਾਲਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਮਨਾ ਰਹੇ ਹਾਂ ਤੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਿਆਈ ਪਰਬ। ਖਾਲਸਾ ਪੰਥ 1999 ਤੋਂ ਸ਼ਤਾਬਦੀਆਂ ਮਨਾਉਂਦਾ ਆ ਰਿਹਾ। ਬਹੁਤ ਸਾਰੀਆਂ ਸ਼ਤਾਬਦੀਆਂ ਮਨਾਈਆਂ ਗਈਆਂ। ਪੰਜਾਬ ਦੀ ਧਰਤੀ ਦੇ ਉੱਤੇ ਜਿੰਨੀਆਂ ਵੀ ਸ਼ਤਾਬਦੀਆਂ ਮਨਾਈਆਂ, ਮੇਰੇ ਤੋਂ ਪਹਿਲੋਂ ਮਾਨਯੋਗ ਪ੍ਰਧਾਨ ਸਾਹਿਬ ਵੀ ਇਸ ਗੱਲ ਦਾ ਉਲੇਖ ਕਰਕੇ ਗਏ ਨੇ ਕਿ ਹਰ ਸਰਕਾਰ ਨੇ, ਚਾਹੇ ਉਹ ਅਕਾਲੀ ਸਰਕਾਰ ਸੀ, ਚਾਹੇ ਉਹ ਕਾਂਗਰਸ ਸਰਕਾਰ ਸੀ, ਇਹਨਾਂ ਸ਼ਤਾਬਦੀਆਂ ਸਮੇਂ ਹਰ ਸਰਕਾਰ ਨੇ ਆਪਣਾ ਬਣਦਾ ਯੋਗਦਾਨ ਜਿਹੜਾ ਸੀ ਉਹ ਪਾਇਆ। ਔਰ ਇੱਥੋਂ ਤੱਕ ਜਦੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਦੀ ਧਰਤੀ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਮਨਾਇਆ ਗਿਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਪੁਰਬ ਮਨਾਇਆ ਗਿਆ, ਤਾਂ ਮਹਾਰਾਸ਼ਟਰ ਸਰਕਾਰ ਨੇ ਵੀ ਉਸ 2008 ਦੇ ਵਿੱਚ ਮਨਾਈਆਂ ਸ਼ਤਾਬਦੀਆਂ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਇਆ ਔਰ ਕਰੋੜਾਂ ਰੁਪਈਆ ਨਾਂਦੇੜ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਖਰਚ ਕੀਤਾ। ਤੇ ਪਿੱਛੇ ਜੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਅਸੀਂ 300 ਸਾਲਾ ਮਨਾਇਆ ਹੈ, 350 ਸਾਲਾ ਮਨਾਇਆ ਜਦੋਂ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ, ਆ ਪਟਨਾ ਸਾਹਿਬ ਤੋਂ ਉੱਥੋਂ ਦੇ ਗ੍ਰੰਥੀ ਸਾਹਿਬ ਖੜੋਤੇ ਨੇ ਸਰਦਾਰ ਗੁਰਦਿਆਲ ਸਿੰਘ ਜੀ, ਉੱਥੋਂ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਨੇ ਪਟਨਾ ਸਾਹਿਬ ਜਦੋਂ ਸ਼ਤਾਬਦੀ ਮਨਾਈ ਗਈ ਹੈ ਤੇ ਇੰਨਾ ਪੈਸਾ ਖਰਚ ਕੀਤਾ, ਇੰਨਾ ਪੈਸਾ ਖਰਚ ਕੀਤਾ ਔਰ ਹਰ ਪ੍ਰਕਾਰ ਦਾ ਤਖਤ ਸਾਹਿਬ ਨੂੰ ਸਹਿਯੋਗ ਦਿੱਤਾ ਔਰ ਦੁਨੀਆ ਭਰ ਦੇ ਸਿੱਖਾਂ ਦਾ ਦਿਲ ਜਿੱਤਿਆ। ਔਰ ਪਹਿਲੀ ਵੇਰ ਇਸ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਸਮੇਂ ਇਹ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ਼ਤਾਬਦੀ ਮਨਾਈ ਗਈ। ਇਥੋਂ ਦੇ ਸ਼ਤਾਬਦੀ ਦੇ ਇੰਚਾਰਜ ਰਿਆੜ ਸਾਹਿਬ, ਮੈਂ ਉਹਨਾਂ ਨੂੰ ਪੁੱਛਿਆ ਜੀ ਇੱਥੇ ਸਰਕਾਰ ਨੇ ਕੁਝ ਕੀਤਾ ਹੈ? ਕੋਈ ਸੜਕ ਚੌੜੀ ਕੀਤੀ ਹੋਵੇ, ਕੋਈ ਐਸੀ ਇਮਾਰਤ ਬਣਾਈ ਹੋਵੇ, ਯਾਦਗਾਰੀ ਇਮਾਰਤ ਜਿਹੜੀ ਯਾਦ ਦਿਵਾਵੇ ਕਿ 450 ਸਾਲ ਜਦੋਂ ਸ਼ਤਾਬਦੀ ਮਨਾਈ ਗਈ ਸੀ ਉਸ ਵਕਤ ਬਣੀ ਸੀ? ਕਹਿੰਦੇ ਜੀ ਕੁਝ ਨਹੀਂ ਕੀਤਾ। ਬੜਾ ਦਿਲ ਦੁਖਦਾ ਹੈ ਕਿ ਪੰਜਾਬ ਦੀ ਸਰਕਾਰ ਹੋਵੇ ਔਰ 450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੋਵੇ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਪੁਰਬ, ਔਰ ਉਹ ਨਗਰੀ ਜਿੱਥੇ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਆ ਕੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪੁੱਛਿਆ ਹੋਵੇ, ਬਾਬਾ ਜੀ ਚਾਹੀਦਾ ਕੁਝ, ਸਤਿਗੁਰੂ ਜੀ ਚਾਹੀਦਾ ਕੁਝ? ਮਹਾਰਾਜ ਨੇ ਕਿਹਾ ਹੋਵੇ ਨਹੀਂ ਭਾਈ, ਸਭ ਕੁਝ ਹੈ ਪਰਮੇਸ਼ਵਰ ਦਾ ਦਿੱਤਾ। ਔਰ ਜਿਸ ਨਗਰੀ ਦੇ ਵਿੱਚ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਪੁੱਛਿਆ ਹੋਵੇ ਆ ਕੇ ਕਿ ਇੱਥੇ ਜ਼ਰੂਰਤ ਤਾਂ ਨਹੀਂ ਕਿਸੇ ਗੱਲ ਦੀ, ਐਡੀਆਂ ਵੱਡੀਆਂ ਸੇਵਾਵਾਂ ਚੱਲਦੀਆਂ ਨੇ, ਲੰਗਰ ਚੱਲਦੀਆਂ ਨੇ, ਉਸ ਨਗਰੀ ਦੇ ਵਿੱਚ ਸ਼ਤਾਬਦੀ ਮਨਾਈ ਗਈ, ਸਰਕਾਰ ਨੇ ਪੁੱਛਿਆ ਨਹੀਂ ਹੈ। ਬੜਾ ਮਨ ਦੁਖੀ ਹੋਇਆ, ਬੜਾ ਦਿਲ ਦੁਖੀ ਹੋਇਆ। ਸ਼ਾਇਦ ਉਹ ਇਹ ਸੋਚਦੇ ਹੋਣਗੇ ਵੀ ਸਿੱਖ ਕਿਹੜਾ ਹੁਣ ਇਕਜੁੱਟ ਨੇ, ਸਿੱਖਾਂ ਦੇ ਕੋਲ ਕੀ ਹੈ ਹੁਣ? ਕੋਈ ਕਿਸੇ ਡੇਰੇ ਤੁਰਿਆ ਫਿਰਦਾ ਹੈ, ਕੋਈ ਕਿਸੇ ਮਜ਼ਾਰ ਤੁਰਿਆ ਫਿਰਦਾ ਹੈ, ਕੋਈ ਕਿਸੇ ਸਮਾਧ ਤੁਰਿਆ ਫਿਰਦਾ ਹੈ, ਕੋਈ ਕਿਸੇ ਪਖੰਡਵਾਦ ਦੇ ਚੱਕਰ ਦੇ ਵਿੱਚ ਕਿਤੇ ਹੋਰ ਤੁਰਿਆ ਫਿਰਦਾ ਹੈ, ਇਹ ਵੰਡੇ ਹੋਏ ਨੇ। ਸਾਧ ਸੰਗਤ ਜੀ, ਇੱਕ ਗੱਲ ਚੇਤੇ ਰੱਖਣੀ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਜੀਆਂ ਦੀ ਸਥਾਪਨਾ ਕੀਤੀ ਸੀ ਤੇ ਉਸ ਵੇਲੇ ਭਾਰਤ ਦੇ 22 ਸੂਬੇ ਸੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਜੀਆਂ ਦੀ ਸਥਾਪਨਾ ਕੀਤੀ। ਇਸ ਤੋਂ ਇਲਾਵਾ ਪੀੜ੍ਹੇ ਮੂਹੜੇ ਸਥਾਪਿਤ ਕੀਤੇ। ਉਹਨਾਂ ਦਾ ਮੁੱਖ ਜਿਹੜਾ ਸੀ ਮੰਤਵ ਜਿਹੜਾ ਸੀ ਨਾ ਇਹਨਾਂ ਦੇ ਪਿੱਛੇ, ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਨਾ ਸੀ। ਅੱਜ ਸਿੱਖ ਸ਼ਕਤੀ ਬਹੁਤ ਵੱਡੀ ਤਾਕਤ ਰੱਖਦੀ ਹੈ, ਪਰ ਫਰਕ ਸਿਰਫ ਇੰਨਾ ਹੈ ਕਿ ਇਹ ਸ਼ਕਤੀ ਬਿਖਰੀ ਹੋਈ ਹੈ, ਬਿਖਰੀ ਹੋਈ ਹੈ। ਅੱਜ ਸਾਡੀਆਂ ਮੰਗਾਂ ਵੱਲ ਪ੍ਰਧਾਨ ਜੀ ਨੇ ਇੱਥੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਬੰਦੀ ਸਿੰਘਾਂ ਦੀਆਂ ਵੀ ਗੱਲਾਂ ਕੀਤੀਆਂ ਨੇ, ਸਰਕਾਰ ਦੀ ਅਣਗਹਿਲੀ, ਸਰਕਾਰ ਦੇ ਅਣਗੌਲੇਪਣ ਦੀਆਂ ਵੀ ਗੱਲਾਂ ਕੀਤੀਆਂ ਨੇ, ਪਰ ਮੈਂ ਸਮਝਦਾ ਕਿ ਸਰਕਾਰ ਗੋਡੇ ਕਦਮ ਹੋ ਕੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਅੱਗੇ ਝੁਕਦੀ ਨਜ਼ਰ ਆਵੇ ਜੇ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਤੇ ਇੱਕ ਹੋਵੇ। ਸਾਧ ਸੰਗਤ ਜੀ, ਸਰਕਾਰਾਂ ਵੀ ਇਹ ਮੰਨੀ ਬੈਠੀਆਂ ਕਿ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਨਹੀਂ ਹੈ, ਔਰ ਉਹਨਾਂ ਨੂੰ ਇਹ ਵੀ ਡਰ ਹੈ ਕਿ ਜਿੱਦਣ ਸ਼ਕਤੀ ਇਕੱਠੀ ਹੋ ਗਈ ਉਹਦੇ ਇਹਨਾਂ ਨੇ ਸਾਨੂੰ ਝੁਕਾਉਂਦਿਆਂ ਜਿਹੜਾ ਹੈ ਉਹ ਸਮਾਂ ਨਹੀਂ ਲਾਉਣਾ।
ਕਿਉਂਕਿ ਇਸ ਧਰਤੀ ਦੇ ਉੱਤੇ ਸਿੱਖ ਸਮਾਜ ਉਹ ਮਹਾਨ ਤਾਕਤ ਰੱਖਦਾ ਜਿਸ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਨੂੰ ਪੁੱਟਿਆ। ਔਰ ਇਹ ਗੱਲ ਜਾਣਦੀਆਂ ਨੇ ਸਰਕਾਰਾਂ ਬਾਖੂਬੀ ਕਿ ਜਿਹੜੇ ਸਿੱਖ ਪੰਥ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਨੂੰ ਪੁੱਟਿਆ, ਉਹ ਸਾਨੂੰ ਪੁੱਟਦਿਆਂ ਦੇਰ ਨਹੀਂ ਲਾਉਣਗੇ ਜੇ ਇਹ ਇਕੱਠੇ ਹੋ ਗਏ। ਇਹੋ ਕਾਰਨ ਹੈ ਕਿ ਸਰਕਾਰ ਦੀਆਂ ਏਜੰਸੀਆਂ ਸਾਨੂੰ ਖੇਰੂ ਖੇਰੂ ਕਰਨ ਵਾਸਤੇ ਰੋਲ ਜਿਹੜਾ ਅਦਾ ਕਰਦੀਆਂ ਰਹਿੰਦੀਆਂ ਨੇ। ਸਾਨੂੰ ਧੜਿਆਂ 'ਚ ਵੰਡਣ ਲਈ, ਸਾਨੂੰ ਜਥੇਬੰਦੀਆਂ 'ਚ ਵੰਡਣ ਲਈ, ਸਾਨੂੰ ਧਾਰਮਿਕ ਮੌਤ ਮਾਰਨ ਦੇ ਲਈ ਡੇਰਾਵਾਦ ਦਾ ਪ੍ਰਸਾਰ ਕੀਤਾ ਜਾ ਰਿਹਾ ਹੈ, ਸਾਨੂੰ ਰਾਜਨੀਤਿਕ ਮੌਤ ਮਾਰਨ ਦੇ ਲਈ ਸ਼ੜਯੰਤਰ ਰਚੇ ਜਾ ਰਹੇ ਨੇ, ਸਾਨੂੰ ਆਰਥਿਕ ਮੌਤ ਮਾਰਨ ਦੇ ਲਈ ਸਾਡੇ ਸਾਧਨ ਖੋਏ ਜਾ ਰਹੇ ਨੇ, ਔਰ ਸਾਨੂੰ ਜਿਹੜਾ ਹੈ ਸਮਾਜਿਕ ਤੌਰ ਦੇ ਉੱਤੇ ਮਾਰਨ ਵਾਸਤੇ ਵੀ ਨਸ਼ਿਆਂ ਦਾ ਪਸਾਰ ਜਿਹੜਾ ਇਸ ਧਰਤੀ ਦੇ ਉੱਤੇ ਖੂਬ ਪਸਾਰਿਆ ਜਾ ਰਿਹਾ ਹੈ। ਧਾਰਮਿਕ ਤੌਰ ਤੇ ਮਾਰਿਆ ਜਾ ਰਿਹਾ ਸਾਨੂੰ, ਜਗ੍ਹਾ ਜਗ੍ਹਾ ਡੇਰੇ ਸਥਾਪਿਤ ਕਰਕੇ ਰਾਜਨੀਤਿਕ ਹੋਂਦ ਨੂੰ ਸਾਡੀ ਨੂੰ ਸਮਾਪਤ ਕਰ ਦਿੱਤਾ ਗਿਆ ਹੈ, ਸਮਾਜਿਕ ਸ਼ਕਤੀ ਸਾਡੀ ਖੀਣ ਕਰ ਦਿੱਤੀ ਗਈ ਹੈ, ਔਰ ਆਰਥਿਕ ਤੌਰ ਤੇ ਵੀ ਅਸੀਂ ਜਿਹੜੇ ਆ ਬਹੁਤ ਪੇਤਲੇ ਪੈ ਚੁੱਕੇ ਹਾਂ। ਜ਼ਮੀਨਾਂ ਸਾਡੀਆਂ ਜਿਹੜੀਆਂ ਨੇ ਕਾਰਪੋਰੇਟ ਵੱਲੋਂ ਖਰੀਦੀਆਂ ਜਾ ਰਹੀਆਂ ਨੇ ਬੜੇ ਮਹਿੰਗੇ ਮਹਿੰਗੇ ਭਾਅ ਦੇ ਉੱਤੇ, ਔਰ ਅਸੀਂ ਬੇਜ਼ਮੀਨੇ ਹੋ ਰਹੇ ਹਾਂ, ਤੇ ਜਿਹੜੇ ਪਹਿਲੋਂ ਬੇਜ਼ਮੀਨੇ ਨੇ ਉਹ ਹੋਰ ਜ਼ਿਆਦਾ ਜਿਹੜਾ ਹੈ ਉਹ ਕਮਜ਼ੋਰ ਹੋ ਰਹੇ ਨੇ। ਸਾਡਾ ਜਿਹੜਾ ਮਜ਼ਦੂਰ ਵਰਗ ਹੈ ਉਹ ਹੋਰ ਜ਼ਿਆਦਾ ਕਮਜ਼ੋਰ ਹੋ ਰਿਹਾ ਹੈ। ਇਸ ਕਰਕੇ ਸਾਧ ਸੰਗਤ ਜੀ, ਅੱਜ ਸ਼ਤਾਬਦੀ ਦੇ ਮੌਕੇ ਬਹੁਤਾ ਲੰਬਾ ਸਮਾਂ ਨਹੀਂ ਹੈ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਇਸ ਘਰ ਦੇ ਵਿੱਚ ਪ੍ਰਣ ਕਰਕੇ ਜਾਈਏ ਕਿ ਅਸੀਂ ਇਕੱਠਿਆਂ ਰਹਿਣਾ। ਸਾਨੂੰ ਇਕੱਠਿਆਂ ਕਰਨ ਵਾਸਤੇ ਸਤਿਗੁਰਾਂ ਨੇ ਪਲੇਟਫਾਰਮ ਦਿੱਤਾ ਹੈ ਸ੍ਰੀ ਅਕਾਲ ਤਖਤ ਸਾਹਿਬ, ਸਾਨੂੰ ਜੁੜਨ ਵਾਸਤੇ ਗੁਰਬਾਣੀ ਦਾ ਫਲਸਫਾ ਦਿੱਤਾ ਹੈ। ਬਾਣੀ ਨਾਲ ਜੁੜੀਏ, ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਥੱਲੇ, ਝੰਡੇ ਥੱਲੇ ਅਸੀਂ ਇਕੱਠੇ ਹੋਈਏ। ਜਿੰਨੇ ਮਰਜ਼ੀ ਸਾਡੇ 'ਚ ਰਾਜਨੀਤਿਕ ਵਖਰੇਵੇਂ ਹੋਣ, ਜਿੰਨੇ ਮਰਜ਼ੀ ਸਾਡੇ 'ਚ ਵਖਰੇਵੇਂ ਹੋਣ, ਪਰ ਜਿੱਥੇ ਗੱਲ ਗੁਰੂ ਗ੍ਰੰਥ ਸਾਹਿਬ ਦੀ ਆ ਜੇ, ਜਿੱਥੇ ਗੱਲ ਪੰਥ ਦੀ ਆ ਜੇ, ਜਿੱਥੇ ਗੱਲ ਤਖਤਾਂ ਦੀ ਆ ਜੇ, ਜਿੱਥੇ ਗੱਲ ਮਰਿਆਦਾ ਦੀ ਆ ਜੇ, ਜਿੱਥੇ ਗੱਲ ਪਰੰਪਰਾਵਾਂ ਦੀ ਆ ਜੇ, ਔਰ ਜਿੱਥੇ ਗੱਲ ਸਿੱਖ ਵਿਰਸੇ ਦੀ ਆ ਜੇ, ਉੱਥੇ ਸਾਨੂੰ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਉੱਥੇ ਕੋਈ ਪਾਰਟੀ ਨਾ ਦੇਖਿਆ ਕਰੋ, ਕੋਈ ਧੜਾ ਨਾ ਦੇਖਿਆ ਕਰੋ, ਕੋਈ ਜਥੇਬੰਦੀ ਨਾ ਦੇਖਿਆ ਕਰੋ, ਉੱਥੇ ਸਿਰਫ ਤੇ ਸਿਰਫ ਇੱਕ ਝੰਡੇ ਥੱਲੇ ਇਕੱਠੇ ਹੋਈਏ ਤਾਂ ਕਿ ਸਰਕਾਰਾਂ ਨੂੰ ਵੀ ਪਤਾ ਲੱਗੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਕਮਜ਼ੋਰ ਨਹੀਂ ਹੋਏ ਹੈ, ਔਰ ਇੰਨਾ ਕਮਜ਼ੋਰ ਸਮਝਣ ਦੀ ਸਿੱਖਾਂ ਨੂੰ ਗਲਤੀ ਨਾ ਕਰੇ। ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਬੈਠੇ ਹਾਂ, ਅਸੀਂ ਅੱਜ ਵੀ ਮਜ਼ਬੂਤ ਹਾਂ, ਅੱਜ ਵੀ ਅਸੀਂ ਜਿਹੜਾ ਹੈ ਉਹ ਬਹੁਤ ਵੱਡੀ ਤਾਕਤ ਰੱਖਦੇ ਹਾਂ। ਫਰਕ ਸਿਰਫ ਇੰਨਾ ਹੈ ਕਿ ਸਾਨੂੰ ਆਪਸ ਦੇ ਵਿੱਚ ਜੁੜ ਕੇ ਉਸ ਸ਼ਕਤੀ ਨੂੰ ਇਕੱਠਿਆਂ ਕਰਨ ਦੀ ਵੱਡੀ ਜ਼ਰੂਰਤ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਟਾਫ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸਮਾਗਮ ਨੂੰ ਜਿਹੜਾ ਕਾਮਯਾਬ ਕਰਨ ਵਾਸਤੇ ਬਹੁਤ ਜਿਹੜਾ ਹੈ ਉਹ ਆਪਣਾ ਜ਼ੋਰ ਲਗਾਇਆ। ਔਰ ਰਿਆੜ ਸਾਹਿਬ ਨੇ ਦੱਸਿਆ ਕਿ ਇੱਕ SDM ਸਾਹਿਬ ਨੇ ਜ਼ਰੂਰ ਸਹਿਯੋਗ ਦਿੱਤਾ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ। ਉਹ ਜ਼ਰੂਰ ਇਸ ਸ਼ਤਾਬਦੀ ਦੇ ਮੌਕੇ ਉੱਤੇ ਕਾਰਜਸ਼ੀਲ ਰਹੇ ਨੇ ਔਰ ਜਿਹੜਾ ਵੀ ਗੁਰੂ ਘਰ ਨੂੰ ਸਹਿਯੋਗ ਦਿੰਦਾ ਹੈ, ਅਸੀਂ ਅਕਿਰਤ ਘਣ ਨਹੀਂ ਹੈ ਕਿ ਉਹਦਾ ਧੰਨਵਾਦ ਨਾ ਕਰੀਏ, ਅਸੀਂ ਉਹਦਾ ਧੰਨਵਾਦ ਵੀ ਜ਼ਰੂਰ ਕਰਾਂਗੇ ਜਿਹਨੇ ਵੀ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ ਖਾਲਸਾ ਪੰਥ ਨੂੰ ਸਹਿਯੋਗ ਦਿੱਤਾ ਹੈ। ਧਰਤੀ ਦੇ ਉੱਤੇ ਅਸੀਂ ਬੈਠੇ ਹਾਂ, ਇਸ ਪਾਵਨ ਨਗਰੀ ਦਾ ਨਾਉ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਵੀ ਸੁਭਾਇਮਾਨ ਹੈ। ਔਰ ਬਾਣੀ ਦੇ ਵਿੱਚ ਭੱਟ ਸਾਹਿਬ ਨੇ ਇਸ ਨਗਰ ਨੂੰ ਗੋਬਿੰਦਪੁਰੀ ਦੇ ਨਾਲ ਤੁਲਨਾ ਦਿੱਤੀ ਹੈ। ਗੋਬਿੰਦਪੁਰੀ ਭਾਵ ਅਕਾਲ ਪੁਰਖ ਦੀ ਨਗਰੀ, ਪਰਮੇਸ਼ਵਰ ਦੀ ਨਗਰੀ ਦੇ ਨਾਲ ਤੁਲਨਾ ਗੋਬਿੰਦਵਾਲ ਸਾਹਿਬ ਨੂੰ ਦੇ ਕੇ ਬਾਣੀ ਦੇ ਵਿੱਚ ਇਸ ਦਾ ਸਤਿਕਾਰ ਕੀਤਾ ਗਿਆ। ਔਰ ਭਾਈ ਗੁਰਦਾਸ ਜੀ ਨੇ ਵੀ ਇਸ ਨਗਰੀ ਦਾ ਨਾਮ ਜਿਹੜਾ ਆਪਣੀਆਂ ਵਾਰਾਂ ਦੇ ਵਿੱਚ ਲਿਖਿਆ, ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ। ਤੇ ਭੱਟ ਸਾਹਿਬ ਕਹਿੰਦੇ ਨੇ, ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਿਪਾਸ ਬਣਾਇਓ। ਇਹ ਉਹ ਪਾਵਨ ਨਗਰੀ ਹੈ। ਇਸ ਨਗਰੀ ਦੇ ਵਿੱਚ ਅੱਜ ਤੋਂ 450 ਸਾਲ ਪਹਿਲੋਂ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੋਤੀ ਜੋਤ ਸਮਾਏ। ਇਸ ਪਾਵਨ ਪਵਿੱਤਰ ਨਗਰੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਇਹਨਾਂ ਪਾਵਨ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਪਾਏ। ਬੜੀ ਪਵਿੱਤਰ ਨਗਰੀ ਹੈ ਸਾਧ ਸੰਗਤ ਜੀ। ਔਰ ਅਸੀਂ ਇਸ ਨਗਰੀ ਦੇ ਵਿੱਚ 450 ਸਾਲਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਮਨਾ ਰਹੇ ਹਾਂ ਤੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਿਆਈ ਪਰਬ। ਖਾਲਸਾ ਪੰਥ 1999 ਤੋਂ ਸ਼ਤਾਬਦੀਆਂ ਮਨਾਉਂਦਾ ਆ ਰਿਹਾ। ਬਹੁਤ ਸਾਰੀਆਂ ਸ਼ਤਾਬਦੀਆਂ ਮਨਾਈਆਂ ਗਈਆਂ। ਪੰਜਾਬ ਦੀ ਧਰਤੀ ਦੇ ਉੱਤੇ ਜਿੰਨੀਆਂ ਵੀ ਸ਼ਤਾਬਦੀਆਂ ਮਨਾਈਆਂ, ਮੇਰੇ ਤੋਂ ਪਹਿਲੋਂ ਮਾਨਯੋਗ ਪ੍ਰਧਾਨ ਸਾਹਿਬ ਵੀ ਇਸ ਗੱਲ ਦਾ ਉਲੇਖ ਕਰਕੇ ਗਏ ਨੇ ਕਿ ਹਰ ਸਰਕਾਰ ਨੇ, ਚਾਹੇ ਉਹ ਅਕਾਲੀ ਸਰਕਾਰ ਸੀ, ਚਾਹੇ ਉਹ ਕਾਂਗਰਸ ਸਰਕਾਰ ਸੀ, ਇਹਨਾਂ ਸ਼ਤਾਬਦੀਆਂ ਸਮੇਂ ਹਰ ਸਰਕਾਰ ਨੇ ਆਪਣਾ ਬਣਦਾ ਯੋਗਦਾਨ ਜਿਹੜਾ ਸੀ ਉਹ ਪਾਇਆ। ਔਰ ਇੱਥੋਂ ਤੱਕ ਜਦੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਦੀ ਧਰਤੀ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਮਨਾਇਆ ਗਿਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਪੁਰਬ ਮਨਾਇਆ ਗਿਆ, ਤਾਂ ਮਹਾਰਾਸ਼ਟਰ ਸਰਕਾਰ ਨੇ ਵੀ ਉਸ 2008 ਦੇ ਵਿੱਚ ਮਨਾਈਆਂ ਸ਼ਤਾਬਦੀਆਂ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਇਆ ਔਰ ਕਰੋੜਾਂ ਰੁਪਈਆ ਨਾਂਦੇੜ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਖਰਚ ਕੀਤਾ। ਤੇ ਪਿੱਛੇ ਜੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਅਸੀਂ 300 ਸਾਲਾ ਮਨਾਇਆ ਹੈ, 350 ਸਾਲਾ ਮਨਾਇਆ ਜਦੋਂ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ, ਆ ਪਟਨਾ ਸਾਹਿਬ ਤੋਂ ਉੱਥੋਂ ਦੇ ਗ੍ਰੰਥੀ ਸਾਹਿਬ ਖੜੋਤੇ ਨੇ ਸਰਦਾਰ ਗੁਰਦਿਆਲ ਸਿੰਘ ਜੀ, ਉੱਥੋਂ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਨੇ ਪਟਨਾ ਸਾਹਿਬ ਜਦੋਂ ਸ਼ਤਾਬਦੀ ਮਨਾਈ ਗਈ ਹੈ ਤੇ ਇੰਨਾ ਪੈਸਾ ਖਰਚ ਕੀਤਾ, ਇੰਨਾ ਪੈਸਾ ਖਰਚ ਕੀਤਾ ਔਰ ਹਰ ਪ੍ਰਕਾਰ ਦਾ ਤਖਤ ਸਾਹਿਬ ਨੂੰ ਸਹਿਯੋਗ ਦਿੱਤਾ ਔਰ ਦੁਨੀਆ ਭਰ ਦੇ ਸਿੱਖਾਂ ਦਾ ਦਿਲ ਜਿੱਤਿਆ। ਔਰ ਪਹਿਲੀ ਵੇਰ ਇਸ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਸਮੇਂ ਇਹ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ਼ਤਾਬਦੀ ਮਨਾਈ ਗਈ। ਇਥੋਂ ਦੇ ਸ਼ਤਾਬਦੀ ਦੇ ਇੰਚਾਰਜ ਰਿਆੜ ਸਾਹਿਬ, ਮੈਂ ਉਹਨਾਂ ਨੂੰ ਪੁੱਛਿਆ ਜੀ ਇੱਥੇ ਸਰਕਾਰ ਨੇ ਕੁਝ ਕੀਤਾ ਹੈ? ਕੋਈ ਸੜਕ ਚੌੜੀ ਕੀਤੀ ਹੋਵੇ, ਕੋਈ ਐਸੀ ਇਮਾਰਤ ਬਣਾਈ ਹੋਵੇ, ਯਾਦਗਾਰੀ ਇਮਾਰਤ ਜਿਹੜੀ ਯਾਦ ਦਿਵਾਵੇ ਕਿ 450 ਸਾਲ ਜਦੋਂ ਸ਼ਤਾਬਦੀ ਮਨਾਈ ਗਈ ਸੀ ਉਸ ਵਕਤ ਬਣੀ ਸੀ? ਕਹਿੰਦੇ ਜੀ ਕੁਝ ਨਹੀਂ ਕੀਤਾ। ਬੜਾ ਦਿਲ ਦੁਖਦਾ ਹੈ ਕਿ ਪੰਜਾਬ ਦੀ ਸਰਕਾਰ ਹੋਵੇ ਔਰ 450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੋਵੇ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਪੁਰਬ, ਔਰ ਉਹ ਨਗਰੀ ਜਿੱਥੇ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਆ ਕੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪੁੱਛਿਆ ਹੋਵੇ, ਬਾਬਾ ਜੀ ਚਾਹੀਦਾ ਕੁਝ, ਸਤਿਗੁਰੂ ਜੀ ਚਾਹੀਦਾ ਕੁਝ? ਮਹਾਰਾਜ ਨੇ ਕਿਹਾ ਹੋਵੇ ਨਹੀਂ ਭਾਈ, ਸਭ ਕੁਝ ਹੈ ਪਰਮੇਸ਼ਵਰ ਦਾ ਦਿੱਤਾ। ਔਰ ਜਿਸ ਨਗਰੀ ਦੇ ਵਿੱਚ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਪੁੱਛਿਆ ਹੋਵੇ ਆ ਕੇ ਕਿ ਇੱਥੇ ਜ਼ਰੂਰਤ ਤਾਂ ਨਹੀਂ ਕਿਸੇ ਗੱਲ ਦੀ, ਐਡੀਆਂ ਵੱਡੀਆਂ ਸੇਵਾਵਾਂ ਚੱਲਦੀਆਂ ਨੇ, ਲੰਗਰ ਚੱਲਦੀਆਂ ਨੇ, ਉਸ ਨਗਰੀ ਦੇ ਵਿੱਚ ਸ਼ਤਾਬਦੀ ਮਨਾਈ ਗਈ, ਸਰਕਾਰ ਨੇ ਪੁੱਛਿਆ ਨਹੀਂ ਹੈ। ਬੜਾ ਮਨ ਦੁਖੀ ਹੋਇਆ, ਬੜਾ ਦਿਲ ਦੁਖੀ ਹੋਇਆ। ਸ਼ਾਇਦ ਉਹ ਇਹ ਸੋਚਦੇ ਹੋਣਗੇ ਵੀ ਸਿੱਖ ਕਿਹੜਾ ਹੁਣ ਇਕਜੁੱਟ ਨੇ, ਸਿੱਖਾਂ ਦੇ ਕੋਲ ਕੀ ਹੈ ਹੁਣ? ਕੋਈ ਕਿਸੇ ਡੇਰੇ ਤੁਰਿਆ ਫਿਰਦਾ ਹੈ, ਕੋਈ ਕਿਸੇ ਮਜ਼ਾਰ ਤੁਰਿਆ ਫਿਰਦਾ ਹੈ, ਕੋਈ ਕਿਸੇ ਸਮਾਧ ਤੁਰਿਆ ਫਿਰਦਾ ਹੈ, ਕੋਈ ਕਿਸੇ ਪਖੰਡਵਾਦ ਦੇ ਚੱਕਰ ਦੇ ਵਿੱਚ ਕਿਤੇ ਹੋਰ ਤੁਰਿਆ ਫਿਰਦਾ ਹੈ, ਇਹ ਵੰਡੇ ਹੋਏ ਨੇ। ਸਾਧ ਸੰਗਤ ਜੀ, ਇੱਕ ਗੱਲ ਚੇਤੇ ਰੱਖਣੀ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਜੀਆਂ ਦੀ ਸਥਾਪਨਾ ਕੀਤੀ ਸੀ ਤੇ ਉਸ ਵੇਲੇ ਭਾਰਤ ਦੇ 22 ਸੂਬੇ ਸੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਜੀਆਂ ਦੀ ਸਥਾਪਨਾ ਕੀਤੀ। ਇਸ ਤੋਂ ਇਲਾਵਾ ਪੀੜ੍ਹੇ ਮੂਹੜੇ ਸਥਾਪਿਤ ਕੀਤੇ। ਉਹਨਾਂ ਦਾ ਮੁੱਖ ਜਿਹੜਾ ਸੀ ਮੰਤਵ ਜਿਹੜਾ ਸੀ ਨਾ ਇਹਨਾਂ ਦੇ ਪਿੱਛੇ, ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਨਾ ਸੀ।
ਅੱਜ ਸਿੱਖ ਸ਼ਕਤੀ ਬਹੁਤ ਵੱਡੀ ਤਾਕਤ ਰੱਖਦੀ ਹੈ, ਪਰ ਫਰਕ ਸਿਰਫ ਇੰਨਾ ਹੈ ਕਿ ਇਹ ਸ਼ਕਤੀ ਬਿਖਰੀ ਹੋਈ ਹੈ, ਬਿਖਰੀ ਹੋਈ ਹੈ। ਅੱਜ ਸਾਡੀਆਂ ਮੰਗਾਂ ਵੱਲ ਪ੍ਰਧਾਨ ਜੀ ਨੇ ਇੱਥੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਬੰਦੀ ਸਿੰਘਾਂ ਦੀਆਂ ਵੀ ਗੱਲਾਂ ਕੀਤੀਆਂ ਨੇ, ਸਰਕਾਰ ਦੀ ਅਣਗਹਿਲੀ, ਸਰਕਾਰ ਦੇ ਅਣਗੌਲੇਪਣ ਦੀਆਂ ਵੀ ਗੱਲਾਂ ਕੀਤੀਆਂ ਨੇ। ਪਰ ਮੈਂ ਸਮਝਦਾ ਕਿ ਸਰਕਾਰ ਗੋਡੇ ਕਦਮ ਹੋ ਕੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਅੱਗੇ ਝੁਕਦੀ ਨਜ਼ਰ ਆਵੇ।